ਆਓ ਸਤਿਗੁਰ ਦੇ ਅਦਵਸਤਗਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਓ ਰਸਨਾ ਕਰੋ ਪਵਿੱਤਰ ਪਿਆਰ ਚ ਭਿੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਬਾਬਾ ਜੀ ਦੇ ਪਿਆਰ ਚ ਤੁਸੀਂ ਬੈਠੇ ਹੋ ਨਾ ਉਹ ਬਾਬਾ ਜੀ ਦਾ ਸ਼ਹੀਦੀ ਜਿਹੜਾ ਅੱਜ ਦੇਸ਼ਾਂ-ਵਿਦੇਸ਼ਾਂ ਸੰਗਤਾਂ ਬੜੇ ਪ੍ਰੇਮ ਦੇ ਨਾਲ ਮਨਾ ਰਹੀਆਂ ਨੇ ਤਨ ਬਾਬਾ ਦੀਪ ਸਿੰਘ ਦਾ ਆਗਮਨ ਹੁੰਦਾ ਹੈ ਜੀ ਜਨਮ ਹੁੰਦਾ ਹੈ ਬਾਬਾ ਜੀ ਦਾ ਪੌਂ ਮਿੰਟ ਦੀ ਧਰਤੀ ਤੇ ਜਨਨੀ ਜਨੇ ਭਗਤ ਜਨ ਕਹਿ ਦਾਤਾ ਕਹਿ ਸੂਰ ਨਹੀਂ ਤੂੰ ਜਨਨੀ ਬਾਜ ਰਹੀ ਕਾਹੀ ਗਵਾਵੇ ਨੂਰ ਕਹਿੰਦੇ हे ਮਾਂ ਜਿੰਨੂੰ ਤੂੰ ਜਨਮ ਦਿੱਤਾ ਹੈ ਨਾ ਉਹ ਜਾਂ ਤਾਂ ਭਗਤ ਹੋਵੇ ਜਾਂ ਸੂਰਮਾ ਹੋਵੇ ਤੇ ਜਾਂ ਫਿਰ ਦਾਤਾ ਹੋਵੇ ਮਾਨ ਕਰਿਓ ਜਿਸ ਬਾਬਾ ਜੀ ਦੇ ਪਿਆਰ 'ਚ ਬੈਠੇ ਹੋ ਨਾ ਜਨਨੀ ਜਨੇ ਭਗਤ ਜਨ ਉਹ ਭਗਤ ਵੀ ਨੇ ਕਹਿ ਦਾਤਾ ਉਹ ਦਾਤੇ ਵੀ ਨੇ ਦਾਤੇ ਐਡੇ ਵੱਡੇ ਨੇ ਧੰਨ ਬਾਬਾ ਦੀਪ ਸਿੰਘ ਜੀ ਅਕਰਤ ਕਣਾਂ ਦੀਆਂ ਵਿੱਚ ਝੋਲੀਆਂ ਭੜੀ ਜਾ ਰਹੇ ਨੇ ਇਹ ਦਾਤਾ ਕੈ ਸੂਰ ਨਹੀਂ ਤੇ ਉਹ ਸੂਰਮਾ ਹੋਵੇ ਤੇ ਬਾਬਾ ਦੀਪ ਸਿੰਘ ਵਰਗਾ ਸੂਰਮਾ ਵੀ ਕੋਈ ਨਹੀਂ ਹੋਇਆ ਗੁਰਮਖੋ ਤਿੰਨੇ ਗੋਨੇ ਧੰਨ ਬਾਬਾ ਦੀਪ ਸਿੰਘ ਜੀ ਵਿੱਚ ਧੰਨ ਬਾਬਾ ਦੀਪ ਸਿੰਘ ਜੀ ਦਾਤੇ ਵੀ ਨੇ ਭਗਤ ਵੀ ਨੇ ਤਮਾਨ ਕਿਰਿਆ ਸੂਰਮੇ ਵੀ ਨੇ ਗੁਰਮਖੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮਾਤਾ ਜੀਉਣੀ ਜੀ ਪਿਤਾ ਭਾਈ ਭਗਤੂ ਜੀ ਦੇ ਘਰ ਪਾਉ ਬਣਦੀ ਧਰਤੀ ਤੇ ਬਾਬਾ ਜੀ ਦਾ ਜਨਮ ਹੁੰਦਾ ਹੈ ਸਤਸੰਗਿਓ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਮਾਤਾ ਪਿਤਾ ਜੋਰ ਦੁੱਟਾ 18 ਗ ਸਾਲ ਦੀ دنیਵੀ ਉਮਰ ਦੇ ਵਿੱਚ ਸਤਗੁਰੂ ਦੀ ਸ਼ਰਨ ਵਿੱਚ ਪਹੁੰਚਦੇ ਨੇ ਉੱਥੋਂ ਵੇ ਸ਼ਸ਼ਤਰ ਤੇ ਸ਼ਾਸਤਰ ਸਤਗੁਰੂ ਦੀ ਸ਼ਰਨ ਵਿੱਚ ਰਹਿ ਕੇ ਸਿੱਖਦੇ ਨੇ ਬਾਬਾ ਦੀਪ ਸਿੰਘ ਜੀ ਭਗਤੀ ਸ਼ਕਤੀ ਦਾ ਸਮੇਲ ਹੋਇਆ ਪਾਗਾਂ ਵਾਲਿਓ ਫਿਰ ਆਪਣੇ ਪਿੰਡ ਆ ਜਾਂਦੇ ਨੇ ਇਧਰੋਂ ਅਨੰਦਪੁਰ ਸਾਹਿਬ ਨੂੰ ਘੇੜਾ ਪੈਂਦਾ ਹੈ ਸਤਗੁਰੂ ਜੀ ਅਨੰਦਪੁਰ ਦਾ ਜਦੋਂ ਕਿਲਾ ਛੱਡਦੇ ਨੇ ਚਮਕੌਰ ਦੀ ਯੰਗ ਹੁੰਦੀ ਹੈ ਛੋਟੇ ਸਾਹਿਬ ਜਦੇ ਮਾਤਾ ਗੁਜਰ ਕੌਰ ਜੀ ਗੰਗੂ ਬ੍ਰਹਮਣ ਤੁਹਾਨੂੰ ਪਤਾ ਹੈ ਉਹ ਆਪਣੇ ਪਿੰਡ ਸਹੇੜੀ ਲੈ ਜਾਂਦਾ ਹੈ ਛੋਟੇ ਸਾਹਿਬ ਜਦੇ ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋ ਜਾਂਦੇ ਨੇ ਵੱਡੇ ਸਹਬਜ਼ਾਦੇ ਪੰਜਾਂ ਪਿਆਰੇ ਚ ਤਿੰਨ ਪਿਆਰੇ ਵੀ ਸ਼ਹੀਦ ਹੋ ਜਾਂਦੇ ਨੇ ਹੋਰ ਵੀ ਸਿੰਘ ਸ਼ਹੀਦ ਹੋ ਜਾਂਦੇ ਨੇ ਸਤਗੁਰੂ ਜੀ ਫਿਰ ਜਦੋਂ ਚਮਕੌਰ ਦੀ ਗੜੀ ਤੋਂ ਨਿਕਲਦੇ ਨੇ ਮਾਸ਼ੀਵਰਦ ਜੰਗਲਾਂ ਤੇ ਹੁੰਦਿਆ ਹੋਇਆ ਸਾਦਮ ਖਦਰਾ ਨੇ ਢਾਬ ਦੀ ਜੋ ਜੰਗ ਹੁੰਦੀ ਹੈ ਤੇ ਭਾਈ ਮਹਾ ਸਿੰਘ ਜੀ ਸ਼ਹੀਦ ਹੁੰਦੇ ਨੇ ਨਾਲ ਸਾਥੀ ਇਨਰ ਸ਼ਹੀਦ ਹੁੰਦੇ ਨੇ ਫਿਰ ਸਤਗੁਰੂ ਜੀ ਦਮਦਮਾ ਸਾਹਿਬ ਗੁਰੂ ਕੀ ਕਾਂਸੀ ਜਿਨ੍ਹਾਂ ਨੂੰ ਆਖਦੇ ਆ ਉੱਥੇ ਜਾ ਕੇ ਫਿਰ ਆਪਣਾ ਕਮਣ ਕਸਾ ਖੋਲਦੇ ਨੇ ਉੱਥੇ ਫਿਰ ਸਿੱਖ ਬੇਨਤੀ ਕਰਦੇ ਨੇ ਮਹਾਰਾਜ ਜੀ ਆਪ ਜੀ ਕਹਿੰਦੇ ਹੁੰਦੇ ਸੀ ਕਿ ਜੰਗਾ ਜੁੱਧਾਂ ਦੇ ਵੇਲੇ ਹੋ ਕੇ ਤੁਹਾਨੂੰ ਗੁਰਬਾਣੀ ਦੇ ਅਰਥ ਕਰਾਵਾਂਗੇ ਸਤਗੁਰੂ ਕਿਰਪਾ ਕਰੋ ਉੱਥੋਂ ਵਿੱਚ ਸਤਬੂ ਜੀ ਨੇ ਸਿੱਖਾਂ ਨੂੰ ਭੇਜਿਆ ਧੀਰਮਲ ਦੇ ਕੋਲ ਧੀਰਮਲ ਹੰਕਾਰੀ ਹੋ ਚੁੱਕਿਆ ਸੀ ਸਤੂ ਆਖਿਆ ਉਹਦੇ ਕੋਲ ਗੁਰੂ ਅੰਗਸਾ ਦਾ ਸੂਪ ਲੈ ਕੇ ਆਓ ਉਹਨੇ ਮਨਾਂ ਕਰ ਦਿੱਤਾ ਗੁਰਮਖੋ ਫੇ ਸਤਿਗੁਰ ਦਮਦਮਾ ਸਾਹਿਬ ਦੋ ਤੰਬੂ ਲਾਇ ਇੱਕ ਤੰਬੂ ਜੀ ਸਾਡੇ ਨੂੰ ਆਪ ਇੱਕ ਤੰਬੂ ਜੀ ਭਾਈ ਮਨੀ ਸਿੰਘ ਜੀ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਫਿਰ ਉੱਥੇ ਦਮਦਮਾ ਸਾਹਿਬ ਹੁੰਦੇ ਨੇ ਲਿਖਾਉਣ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਣ ਵਾਲੇ ਭਾਈ ਮਨੀ ਸਿੰਘ ਜੀ ਉੱਪਰ ਦੀ ਸਾਰੀ ਸ਼ੇਰ ਸੇਵਾ ਕਰਨ ਵਾਲੇ ਕਾਗਜ਼ ਕਲਮ ਉਹਨੇ ਬਾਬਾ ਦੀਪ ਸਿੰਘ ਜੀ ਧੰਨ ਸੋ ਕਾਗਦ ਕਲਮ ਧੰਨ ਧੰਨ ਭੰਡਾ ਧੰਨ ਮੱਸ ਧੰਨ ਲਿਖਾਰੀ ਨਾਨਕਾ ਜਿਨ੍ਹੇ ਨਾਮ ਲਿਖਾਇਆ ਸੱਚ ਇੱਥੋਂ ਸਤਿਗੁਰੂ ਜੀ ਨੇ ਅੰਦੇੜ ਦੀ ਧਰਤੀ ਵੱਲ ਜਦੋਂ ਜਾਂਦੇ ਨੇ ਗਰਮਖੋ ਫਿਰ ਬਾਬਾ ਦੀਪ ਸਿੰਘ ਜੀ ਨੂੰ ਸਾਰੀ ਉੱਥੋਂ ਦੀ ਸੇਵਾ ਸੌਂਪਦੇ ਨੇ ਭਾਈ ਮਨੀ ਸਿੰਘ ਨੂੰ ਇੱਧਰ ਅੰਮ੍ਰਿਤਸਰ ਵੱਲ ਭੇਜਦੇ ਨੇ ਸਤਿਗੁਰੂ ਜੀ ਸਾਰੀ ਸੇਵਾ ਉੱਥੋਂ ਦੀ ਬਾਬਾ ਦੀਪ ਸਿੰਘ ਨੂੰ ਸੌਂਪੀ ਗਰਮਖੋ ਆਖਿਆ ਜੀ ਗੁਰਬਾਣੀ ਦਾ ਪ੍ਰਚਾਰ ਕਰਨਾ ਹੈ ਤੁਸੀਂ ਜੋਗਾਸਥਾਨ ਤੇ ਗੁਰਬਾਣੀ ਦੀਆਂ ਪੋਥੀਆਂ ਲੈ ਕੇ ਪਹੁੰਚਾਉਣੀਆਂ ਨੇ ਸਾਡਾ ਇਤਿਹਾਸ ਕਹਿੰਦਾ 30 ਸਾਲ ਤੋਂ ਵੱਧ ਸਮਾਂ ਧੰਨ ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸਾਬੋ ਕੋਈ ਤਲਵੰਡੀ ਜਿਨ੍ਹਾਂ ਨੂੰ ਅਸੀਂ ਗੁਰੂ ਕੀ ਕਾਸ਼ੀ ਆਖਦੇ ਹਾਂ ਉੱਥੇ ਵਸੇਦ ਕੀਤਾ ਤਿੰਨ ਦਹਾਕਿਆਂ ਤੋਂ ਵੱਧ ਸਮਾਂ ਉੱਥੇ ਹੀ ਗੁਰੂ ਇਧਰੋਂ ਅਫਦਾਲੀ ਹਿੰਦੁਸਤਾਨ ਦੇ ਹਮਲੇ ਕਰਦਾ ਹੈ ਹਿੰਦੂਆਂ ਦੀ ਬਹੁਤ ਬੇਟੀਆਂ ਚੁੱਕ ਕੇ ਖੜਦਾ ਹੈ ਬਾਬਾ ਦੀਪ ਸਿੰਘ ਜੀ ਹੋਰ ਖਾਲਸਾ ਫੌਜਾਂ ਆਪਣੇ ਜਥੇ ਭੇਜਦੀਆਂ ਨੇ ਤੇ ਉਹ ਲੜਕੀਆਂ ਨੂੰ ਬੰਦੀ ਲੜਕੀਆਂ ਨੂੰ ਛਡਾ ਕੇ ਆਪੋ ਆਪਣੀ ਘਰੀ ਭਜਾਉਂਦੇ ਨੇ ਅਬਦਾਲੀ ਇਹ ਚੀਜ਼ ਤੋਂ ਬੜਾ ਦੁਖੀ ਹੋ ਗਿਆ ਇਹ ਕੌਣ ਨੇ ਜੋ ਮੇਰੇ ਅੱਗੇ ਅੜਦੇ ਨੇ ਮੈਂ ਇੰਨਾ ਯਤਨ ਕਰਕੇ ਹਿੰਦੂਆਂ ਦੀ ਬਹੁਤ ਬੇਟੀਆਂ ਨੂੰ ਕੈਦ ਕਰਦਾ ਤੇ ਛਡਾ ਕੇ ਲੈ ਜਾਂਦੇ ਨੇ ਜੋ ਅਫਦਾਲੀ ਨੂੰ ਪਤਾ ਲੱਗਾ ਇਹ ਗੁਰੂ ਗੋਬਿੰਦ ਸਿੰਘ ਨੇ ਸਿੱਖ ਨੇ ਤੇ ਸ਼ਕਤੀ ਕਿੱਥੋਂ ਆਉਂਦੀ ਇਹਨਾਂ ਦੇ ਕੋਲ ਦੱਸਾਂ ਮੈਂ ਦੱਸਿਆ ਤਿੰਨ ਚੀਜ਼ਾਂ ਨੇ ਇਹਨਾਂ ਦੇ ਕੋਲ ਵੱਡੀਆਂ ਭਾਗਾਂ ਵਾਲੇ ਜੋ ਘੜਾਂ 'ਚ ਬੈਠ ਕੇ ਵੇਖ ਰਹੇ ਉਹ ਵੀ ਜੋ ਇੱਥੇ ਬੈਠੇ ਉਹ ਵੀ ਧਿਆਨ ਦਿਓ ਸਿੱਖ ਦੇ ਕੋਲ ਤਿੰਨ ਚੀਜ਼ਾਂ ਨੇ ਇੱਕ ਹੈ ਅੰਮ੍ਰਿਤ ਬਾਣੀ ਦੂਜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਕੀਤੀ ਅੰਮ੍ਰਿਤ ਦਾ ਬਾਟਾ ਅੰਮ੍ਰਿਤ ਤੀਸਰਾ ਹੈ ਸਿੱਖਾਂ ਦੇ ਕੋਲ ਸ੍ਰੀ ਹਰਮੰਦਰ ਸਾਹਿਬ ਇਹ ਤਿੰਨ ਚ ਜਾਣੇ ਸਮੇ ਸਮੇ ਦੇ ਸੇ ਗੁਰੂ ਘਰ ਦੇ ਦੋਖੀਆਂ ਵੱਲੋਂ ਇਤਨਾ ਚ ਜਾਂਦੇ ਹਮਲੇ ਹੋਏ ਨੇ ਗਰਮੋ ਗੁੱਦ ਇਤਨਾ ਚਾਂ ਦੇ ਅੱਜ ਵੀ ਹਮਲੇ ਹੋ ਰਹੇ ਨੇ ਸਤ ਸੰਗਿਓ ਜੋ ਅਫਗਾਨੀ ਨੂੰ ਪਤਾ ਲੱਗਾ ਐਦਾਂ ਅੰਮ੍ਰਿਤਸਰ ਜੋ ਸਰੋਵਰ ਹੈ ਕੁਝ ਸਿੱਖ ਇਸ਼ਨਾਨ ਕਰਦੇ ਨੇ ਗੁਰਬਾਣੀ ਪੜ੍ਹਦੇ ਨੇ ਕੀਰਤਨ ਸਰਵਨ ਕਰਦੇ ਨੇ ਤੇ ਫਿਰ ਇੰਨਾਂ 'ਚ ਤਾਕਤ ਆ ਜਾਂਦੀ ਹੈ ਜੋਸ਼ ਆ ਜਾਂਦਾ ਹੈ ਮੇਰੇ ਸਾਹਮਣੇ ਖੜੇ ਹੋ ਜਾਂਦੇ ਨੇ ਮੁਕਾਬਲਾ ਕਰਨ ਵਾਸਤੇ ਅਫਗਾਨੀ ਨੇ ਆਪਣੇ ਪੁੱਤਰ ਤैमूर ਨੂੰ ਤੇ ਜਹਾਂਨ ਖਾਨ ਜਰਨੈਲ ਨੂੰ ਭੇਜਿਆ ਜੀ ਇਹ ਅੰਮ੍ਰਿਤਸਰ ਪਹੁੰਚੇ ਇਹਨਾਂ ਨੇ ਹਰ ਮੰਦਰ ਸਾਹਿਬ ਆ ਕੇ ਇੱਥੇ ਅਕਾਲ ਤਖਤ ਨਿਸ਼ਾਨ ਸਾਹਿਬ ਕੋਈ ਪੁੱਟ ਦਿੱਤਾ ਇਹਨਾਂ ਨੇ ਸਰੋਵਰ ਨੂੰ ਪੂਰ ਦਿੱਤਾ ਗੁਰਮੁਖੋ ਸਰੋਵਰ 'ਚ ਪੂਰਾ ਕਟਕਟ ਹੋਰ ਜੋ ਮੜੇ ਪਸ਼ੂਾਂ ਦੀ ਹੱਡ ਗਰਮਖੋ ਸੁਰੂਵਰਤ ਪਾਤੇ ਹੋਰ ਬੇਦਵੀ ਕੀਤੀ ਪਾਪੀ ਨੇ ਇਹ ਖਬਰ ਫਿਰ ਇੱਕ ਨਿਹੰਗ ਸਿੰਘ ਬਾਬਾ ਦੀਪ ਸਿੰਘ ਨੂੰ ਜਾ ਕੇ ਉਹ ਨਿਹੰਗ ਸਿੰਘ ਇਹ ਖਬਰ ਪਹੁੰਚਾਉਂਦਾ ਹੈ ਬਾਬਾ ਦੀਪ ਸਿੰਘ ਗਰਮਖੋ ਉਸ ਵੇਲੇ ਉਹਨ ਬਾਬਾ ਦੀਪ ਸਿੰਘ ਦੀ ਹੈ ਲਗਭਗ 78 ਸਾਲ ਜਦੋਂ ਸਾਰੀ ਗੱਲ ਸੁਣੀ ਇਦਾਂ ਅਫਦਾਲੀ ਨੇ ਆਪਣੇ ਪੁੱਤਰ ਤैमूर ਨੂੰ ਜਹਾਂਨ ਖਾਨ ਨੂੰ ਭੇਜਿਆ ਹੈ ਉਹਨੇ ਪਾਪੀ ਨੇ ਆ ਕੇ ਹਰਮੰਦਰ ਸਾਹਿਬ ਵਰਪੁਰ ਦਿੱਤਾ ਹੈ ਗੁਰੂ ਰਾਮਦਾਸ ਦੇ ਘਰ ਦੀ ਬੇਇਜ਼ਤੀ ਕੀਤੀ ਹੈ ਤਾਂ ਬਾਬਾ ਜੀ ਨੇ ਉਸ ਵੇਲੇ ਆਪਣੇ ਖੰਡੇ ਨੂੰ ਹੱਥ ਪਾ ਲਿਆ ਵੇਖੋ ਜਿਹੜੀ ਉਮਰ ਬਾਬਾ ਜੀ ਨੇ ਖੰਡਾ ਚੁੱਕਣਾ ਸੀ ਜੰਗਾਂ ਜੁੱਗਾਂ ਲੜਨੀਆਂ ਸਨ ਲੋੜ ਪੈ ਤੇ ਉਦੋਂ ਵੀ ਖੰਡਾ ਚੁੱਕਿਆ ਬਾਬਾ ਜੀ ਨੇ ਪਰ ਉਦੋਂ ਬਾਬਾ ਜੀ ਦੇ ਹੱਥ ਕਲਮ ਸੀ ਗੁਰਮਖੋ ਤਕਰੀਬਨ 50 ਸਾਲ ਬਾਬਾ ਜੀ ਨੇ ਗੁਰਬਾਣੀ ਦੀਆਂ ਪੋਥੀਆਂ ਸਤਿਗੁਰ ਦੇ ਸੂਪ ਲਿਖੇ ਤੇ ਸਿੱਖੀ ਦਾ ਪ੍ਰਚਾਰ ਕੀਤਾ ਦਮਦਮਾ ਸਾਹਿਬ ਦੀ ਧਰਤੀ ਤੇ ਆਪਣੇ ਸਮੇਂ ਦੇ ਬਹੁਤ ਵੱਡੇ ਵਿਦਵਾਨ ਸਨ ਬਾਬਾ ਦੀਪ ਸਿੰਘ ਜੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਆਉਂਦੇ ਨੇ ਸਤਿਗੁਰਾਂ ਦੇਰ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਦੇ ਨੇ ਜੋ ਚੱਪੜ ਜਿਲੀ ਗੁਰਮੁਖ ਜੰਗ ਹੁੰਦੀ ਹੈ ਉਦੋਂ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦੀਪ ਸਿੰਘ ਉਦੋਂ ਵੀ ਬੁਲਾਇਆ ਸੀ ਤੇਰਾ ਤੁਸੀਂ ਭੰਗੂ ਜੀ ਲਿਖਦੇ ਨੇ ਇਹ ਜੰਗ ਦੇ ਵਿੱਚ ਬਾਬਾ ਜੀ ਦਾ ਇੱਕ ਦੰਦ ਵੀ ਟੁੱਟ ਗਿਆ ਸੀ ਬਾਬਾ ਦੀਪ ਸਿੰਘ ਜੀ ਦਾ ਉਹ ਜੰਗ ਜਿੱਤੀ ਉਸ ਤੋਂ ਬਾਅਦ ਸਰਬੱਤ ਖਾਲਸਾ ਸਮੂਹ ਖਾਲਸਾ ਪੰਥ ਜਦੋਂ ਅਨੰਦਪੁਰ ਸਾਹਿਬ ਇਕੱਠਾ ਹੋਇਆ ਨਾ ਫਿਰ ਭੜੀ ਸੰਗਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਾਬਾ ਦੀਪ ਸਿੰਘ ਜੀ ਨੂੰ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਾਗਾ ਵਾਲੇ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਸੀ ਜਿੰਦਾ ਸ਼ਹੀਦ ਦਾ ਬਾਬਾ ਦੀਪ ਸਿੰਘ ਜੀ ਨੂੰ ਇਹਨਾਂ ਦੇ ਸੁਭਾਵਾ ਵੇਖ ਕੇ ਇਹਨਾਂ ਦਾ ਜੀਵਨ ਵੇਖ ਕੇ ਕੌਮ ਨੇ ਪੰਥ ਨੇ ਜਿੰਦਾ ਸ਼ਹੀਦ ਦਾ ਖਿਤਾਬ ਦੇ ਦਿੱਤਾ ਸੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਚਾਰ ਸਰੂਪ ਬਾਬਾ ਜੀ ਨੇ ਦਮਦਮਾ ਸਭ ਦੀ ਧਰਤੀ ਦੇ ਗੁਰਮੁਖੋ ਲਿਖੇ ਤੇ ਚਮਾਂ ਤਖਤਾਂ ਦੇ ਬਚਾਏ ਇਹ ਚਮਾਂ ਤਖਤਾਂ ਦੇ ਬਾਬਾ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਚਾਰ ਸਰੂਪ ਆਪਣੇ ਹੱਥੀ ਲੈ ਕੇ ਨਾ ਚਮਾਂ ਤਖਤਾਂ ਦੇ ਭੇਜੇ ਤੇ ਗੁਰਬਾਣੀ ਦੇ ਪੋਥੀਆਂ ਲੈ ਕੇ ਵੀ ਜੋਗਸਤਾ ਦੇ ਬਾਬਾ ਜੀ ਭੇਜਦੇ ਸਨ ਪ੍ਰਚਾਰ ਵਾਸਤੇ ਜੋ ਅਰਬ ਦੇਸ਼ ਦੇ ਸਿੱਖ ਸਨ ਗੁਰਮੁਖੋ ਉਧਰ ਗੁਰਨਾਨਕ ਪਾਤਸ਼ਾਹ ਦੀ ਬਹੁਤ ਸਿੱਖੀ ਉਧਰ ਵੀ ਅਰਬ ਦੇਸ਼ ਵੱਲ ਉਹਨਾਂ ਨੇ ਆ ਕੇ ਜਦੋਂ ਬੇਨਤੀ ਕੀਤੀ ਬਾਬਾ ਜੀ ਸਾਨੂੰ ਗੁਰਮੁਖੀ ਨਹੀਂ ਆਉਂਦੀ ਸਾਨੂੰ ਅਰਬੀ ਆਉਂਦੀ ਹੈ ਫਿਰ ਬਾਬਾ ਜੀ ਨੇ ਇੱਕ ਅਰਬ ਭਾਸ਼ਾ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੇਕ ਕੇ ਤਾਂ ਅਰਬ ਦੇਸ਼ ਭੇਜਿਆ ਗੁਰਮੁਖੋ ਆਪਣੇ ਸਮਝ ਦੇ ਕਿੱਡੇ ਵੱਡੇ ਸੰਤਿਸ਼ ਪਾਈ ਹੋਏ ਨੇ ਧੰਨ ਬਾਬਾ ਅਦੀਪ ਸਿੰਘ ਜੀ ਕਿੱਡੇ ਵੱਡੇ ਵਿਦਵਾਨ ਹੋਏ ਨੇ ਹਰ ਤਰੀ ਲੋੜ ਪੂਰੀ ਕਰਨੀ ਕੋਈ ਦੁਖੀ ਆਉਣਾ ਉਹਦਾ ਦੁੱਖ ਸੁਣ ਕੇ ਉਦੀ ਲੋਰ ਪੂਰੀ ਕਰਦੀ ਗੁਰਮੁਖੋ ਹਰਕ ਦੀ ਸਿਹਤਾਂ ਕਰਨੀ ਧੰਨ ਬਾਬਾ ਦੀਪ ਸਿੰਘ ਜੀ ਨੇ ਬੜਾ ਦਿਆਲੂ ਸੁਭਾਅ ਸੀ ਧੰਨ ਬਾਬਾ ਦੀਪ ਸਿੰਘ ਜੀ ਦਾ ਮੈਂ ਇੱਕ ਵਿਦਵਾਨ ਦੀ ਕਿਤਾਬ ਪੜਦਾ ਪਿਆ ਸਾਂ ਕਹਿੰਦੇ ਬਾਬਾ ਦੀਪ ਸਿੰਘ ਦਾ ਹਿਰਦਾ ਐਡਾ ਨਰਮ ਸੀ ਹਿਰਦਾ ਐਡਾ ਨਰਮ ਸੀ ਬਾਬਾ ਜੀ ਦਾ ਹਿਰਦਾ ਮੱਖਣ ਨਾਲੋਂ ਵੀ ਨਰਮ ਸੀ ਮੱਖਣ ਤੇ ਬਹੁਤ ਦਰਮ ਹੁੰਦਾ ਹੈ ਮੱਖਣ ਨਾਲੋਂ ਨਰਮ ਵੀ ਕੁਝ ਹੁੰਦਾ ਹੈ ਉਹ ਵਿਦਵਾਨ ਅੱਗੇ ਲਿਖਦਾ ਫਿਰ ਕਹਿੰਦਾ ਸੰਗਤ ਜੀ ਬਾਬਾ ਜੀ ਦਾ ਹਿਰਦਾ ਮੱਖਣ ਨਾਲੋਂ ਵੀ ਨਰਮ ਸੀ ਮੱਖਣ ਉਦੋਂ ਪਿਗਲਦਾ ਹੈ ਜਦੋਂ ਮੱਖਣ ਨੂੰ ਖੁਦ ਰੂਸੇਕ ਲੱਗੇ ਤੇ ਪਰ ਬਾਬਾ ਹਦੀਪ ਸਿੰਘ ਸੇਕ ਤੇ ਲੱਗਦਾ ਪਿਆ ਹੈ ਦਾਲੀ ਹਿੰਦੂਆਂ ਦੀ ਬਹੁ ਬਿਟੀ ਚੁੱਕੇ ਖੜਦਾ ਪਿਆ ਹੈ ਸੇਕ ਕਿਸੇ ਨੂੰ ਲੱਗਦਾ ਪਿਆ ਹੈ ਤੇ ਹਿਰਦਾ ਬਾਬਾ ਹਦੀਪ ਸਿੰਘ ਦਾ ਪਿਗਲਦਾ ਪਿਆ ਹੈ ਖਾਲਸਾ ਫੌਜ ਨਾਲ ਲੈ ਕੇ ਉਹ ਲੜਕੀਆਂ ਨੂੰ ਛਡਾ ਕੇ ਲਿਆਉਂਦੇ ਨੇ ਬਹੁਤ ਨਰਮ ਸੀ ਗੁਰਮੁਖ ਬਾਬਾ ਦੀਪ ਸਿੰਘ ਦਾ ਹਿਰਦਾ ਬਾਬਾ ਜੀ ਪਤਾ ਕੀ ਕਿਆ ਕਰਦੇ ਸਨ ਕਹਿੰਦੇ ਕੰਗਾ ਜੀ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਉਹ ਲੋਕ ਕੀ ਕਹਿੰਦੇ ਸਨ ਨਾ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਜਦੋਂ ਇਹ ਨਿਹੰਗ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਖਬਰ ਦਿੱਤੀ ਬਾਬਾ ਜੀ ਅਬਦਾਲੀ ਨੇ ਇਦਾਂ ਹਰ ਮੰਦਰ ਸਾਹਿਬ ਗੁਰੂ ਆਨੰਦ ਦੇ ਘਰ ਸਰੋਵਰ ਪੂਰ ਦਿੱਤਾ ਹੈ ਜੋ ਅਕਾਲ ਦਸਰ ਦੇ ਕੋਲ ਨਿਸ਼ਾਨ ਸਾਹਿਬ ਸੀ ਉਹ ਵੀ ਇਹਨੇ ਪੁੱਰ ਦਿੱਤੇ ਨੇ ਗੁਰੂ ਘਰ ਦੀ ਬੇਦਵੀ ਕਰ ਰਿਆ ਹੈ ਫਿਰ ਇਧਰੋਂ ਅਰਦਾਸਾ ਸੋਧ ਕੇ ਬਾਬਾ ਦੀਪ ਸਿੰਘ ਜੀ ਕੁਝ ਸਿੰਘਾਂ ਦੇ ਨਾਲ ਦਮਦਮਾ ਸਾਹਿਬ ਦੀ ਧਰਤੀ ਤੋਂ ਬਾਬਾ ਜੀ ਤੁਰਦੇ ਨੇ ਆਉਂਦਿਆਂ ਆਉਂਦਿਆਂ ਸੰਗਤ ਦਾ ਹੋਰ ਵਾਧਾ ਹੋ ਰਿਹਾ ਹੈ ਸੰਗਤਾਂ ਵੱਧੀਆਂ ਜਾ ਰਹੀਆਂ ਨੇ ਜਿਵੇਂ ਜੋ ਮਾਲਵੇ ਦੇ ਵਿੱਚ ਗੁਰਮੁਖੋ ਸੰਗਤਾਂ ਨੂੰ ਪਤਾ ਲੱਗਦਾ ਹੈ ਸਿੱਖਾਂ ਨੂੰ ਪਤਾ ਲੱਗਦਾ ਹੈ ਇਦਾਂ ਗੁਰੂ ਰਾਮਦਾਸ ਦੇ ਘਰ ਦੀ ਬੀਜਵੀ ਕੀਤੀ ਹੈ ਅਬਦਾਲੀ ਨੇ ਉਹਦੇ ਪੁੱਤਰ ਤैमूर ਨੇ ਜਹਾਂਨ ਖਾਨ ਨੇ ਤੇ ਸਾਰੇ ਗੁਰਮੁਖੋ ਬਾਬੇ ਨਾਲ ਤੁਰਦੇ ਪਏ ਨੇ ਇੱਕ ਬਜ਼ੁਰਗ ਜੋ ਸਾਡੀ ਪਰੰਪਰਾ ਕਹਿੰਦੀ ਹੈ ਕਿ ਜੇ ਇੱਕ ਬਜ਼ੁਰਗ ਜਿਹੜਾ ਕੋ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾਂਦਾ ਉਹਨੂੰ ਪਤਾ ਲੱਗਾ ਤਾਂ ਬਾਬਾ ਦੀਪ ਸਿੰਘ ਜੱਥਾ ਨਾ ਫਰਮੰਦਸਾਹ ਤੋਂ ਮੁਗਲਾਂ ਨੂੰ ਕੱਢਣ ਵਾਸਤੇ ਜਾਲਮਾਂ ਨੂੰ ਕੱਢਣ ਵਾਸਤੇ ਜਾ ਰਿਹਾ ਹੈ ਤੇ ਉਹਨੇ ਘਰ ਦੇ ਵਿੱਚ ਕੋਈ ਸ਼ਸਤਰ ਨਜ਼ਰ ਨਹੀਂ ਆਇਆ ਉਹਨੇ ਕਸਰੀਆ ਫੜ ਲਿਆ ਹੱਥ ਵਿੱਚ ਉਹ ਵੀ ਨਾਲ ਤੁਰ ਪਿਆ ਉਹ ਵੀ ਪਿੱਛੇ-ਪਿੱਛੇ ਤੁਰਿਆ ਆ ਰਿਹਾ ਹੈ ਖਾਲਸਾ ਫੌਜਾਂ ਦੇ ਪਿੱਛੇ-ਪਿੱਛੇ ਤੇ ਇੱਕ ਬੀਬੀ ਇੱਕ ਮਾਈ ਉਹਨੇ ਸਹਜੇ ਹੀ ਮਜ਼ਾਕ ਕੀਤਾ ਕਿੰਦੀ ਵੇਖ ਵੇਖ ਤੁਰਿਆ ਜਾਂਦਾ ਨਹੀਂ ਇਹਨੇ ਜੰਗ ਕੀ ਕਰਨੀ ਹੈ ਸੁਰਿਆ ਜੇ ਕੋਲ ਜਾਂਦਾ ਨਹੀਂ ਕਿਵੇਂ ਲੰਗਣਾ ਕੇ ਦੁਰਦਾ ਪਿਆ ਇਹਨੇ ਜੰਗ ਕੀ ਕਰਨੀ ਹੈ ਤੇ ਕਹਿੰਦੇ ਉਹ ਬਜ਼ੁਰਗ ਦੇ ਅੰਦਰ ਇਨਾ ਜੋਸ਼ ਸੀ ਉਹਨੇ ਕੀ ਕੀਤਾ ਜਿਹੜਾ ਹੱਥ ਸੜਿਆ ਫਰੇਆ ਸੀ ਨਾ ਉਹ ਬੀਬੀ ਦੇ ਦਿਵਾਰ ਗਲ ਦੇ ਦੁਆਰੇ ਉਹ ਸੜਿਆ ਘਵਾ ਦਿੱਤਾ ਉਹ ਸੜਿਆ ਘੁੰਮ ਗਿਆ ਤੇ ਅਗੋਂ ਉਹ ਬੀਬੀ ਉੱਤੇ ਬਜ਼ੁਰਗਾਂ ਚਲਾ ਗਿਆ ਇਧਰੋਂ ਬਾਬਾ ਦੀਪ ਸਿੰਘ ਜੱਥਾ ਤਰਨ ਤਰਨ ਸੇ ਪਹੁੰਚਦਾ ਹੈ ਤਰਨਤਨ ਸੈ ਪਹੁੰਚਿਆ ਇੱਥੇ ਫਿਰ ਬਾਬਾ ਜੀ ਨੇ ਇਸ਼ਨਾਨ ਕੀਤਾ ਗੁਰੂ ਅਰਜਨ ਦੇ ਪਿਤਾ ਦੇ ਚਰਨਾਂ 'ਚ ਫਿਰ ਅਰਦਾਸ ਕੀਤੀ ਸ਼ਹੀਦਾਂ ਦੇ ਸਰਤਾਜ ਧੰ ਗੁਰੂ ਅਰਜਨ ਦੇ ਪਿਤਾ ਦੇ ਚਰਨਾਂ 'ਚ ਫਿਰ ਬਾਬਾ ਜੀ ਨੇ ਇੱਥੇ ਹੀ ਫਿਰ ਆਪਣੇ ਖੰਡੇ ਦੇ ਨਾਲ ਲਕੀ ਖਿੱਚੀ ਆਖਿਆ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਨੇ ਉਹ ਵਾਪਸ ਚਲੇ ਜਾਓ ਅੱਜ ਉਹ ਹੀ ਆਓ ਜਿਨ੍ਹਾਂ ਨੇ ਗੁਰੂ ਰਾਮਦਾਸ ਦੇ ਘਰ ਲਈ ਆਪਣੀਆਂ ਜਾਨਾਂ ਵੜਨੀਆਂ ਨੇ ਸਾਰੇ ਹੀ ਸਿੰਘ ਗੁਰੂ ਨੂੰ ਕੋ ਹਾਸਾ ਹੱਸ ਕੇ ਲਗੀ ਟੱਪ ਗਏ ਬਾਬਾ ਜੀ ਕਹਿੰਦੇ ਜਿਹੜੇ ਆਪਣਾ ਸੀਸ ਚਲੀ ਦੇ ਰੱਖ ਕੇ ਆਏ ਹੋ ਨਾ ਅੱਜ ਉਹ ਹੀ ਮੇਰੇ ਨਾਲ ਇਥੋਂ ਚੱਲਿਓ ਜੋ ਤੋਂ ਪ੍ਰੇਮ ਖੇਲਣ ਕਾ ਚਾਓ ਜੋ ਤੋਂ ਪ੍ਰੇਮ ਖੇਲਣ ਕਾ ਚਾਓ ਜੋ ਤੋਂ ਪ੍ਰੇਮ ਖੇਲਣ ਕਾ ਚਾਓ तो प्रेम खलनि कचाओतो प्रेम खलनि कचाओतो प्रेम खिलचाओ तेम खिलचाओ सिर तर तली गली मेरि आओ सिर तर तली गली मेरी आओ ਤੇਰ ਤਰ ਤਲੀ ਗਲੀ ਮੇਰੀ ਆ ਜਦ ਤੋ ਪ੍ਰੇਮ ਖੇਲਨ ਕਾ ਚਾਓ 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 ਸਿਰ ਤਰ ਤਲੀ ਗਲੀ ਮੇਰੀ ਆਓ ਇਤਮਾਰਕ ਪੈਰ ਧਰੀਜੈ ਸਿਰ ਦੀਜੇ ਕਾਨਾ ਧੀਜੈ ਸਾਰੇ ਸਿੰਘਾਸਨਸ ਕਲਕੀ ਦੇ ਟੱਪ ਕੇ ਇਧਰੋਂ ਬਾਬਾ ਦੀਪ ਨੇ ਅਰਦਾਸ ਕੀਤੀ ਏ ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਿਓ ਬਖਸ਼ਿਸ਼ ਕਰਿਓ ਰਹਿਮਤ ਕਰਿਓ ਗੁਰੂ ਰਾਮਦਾਸ ਜੀ ਤੇਰੇ ਅਸਥਾਨ ਤੋਂ ਜਾਲਮਣ ਨੂੰ ਕੱਢ ਕੇ ਫਿਰ ਮੈਂ ਸ਼ੀਧਿਆ ਜਾਮ ਪੀਵਾਂਗਾ ਵੇਖੋ ਗੁਰਮੁਖੋ ਅਨੋਖੀ ਅਰਦਾਸ ਅਜ ਬਾਬਾ ਦੀਪ ਨੇ ਕੀਤੀ ਗੁਰੂ ਰਾਮਦਾਸ ਜੀ ਮੈਨੂੰ ਐਡਾ ਬਲ ਬਖਸ਼ਿਓ ਐਡਾ ਬਲ ਬਖਸ਼ਿਓ ਤੇਰੇ ਹਸਤਾਨ ਤੋਂ ਮੈਂ ਝਾਲਮਾ ਨੂੰ ਕੱਢ ਕੇ ਫਿਰ ਮੈਂ ਸਿੱਧੇ ਜਾਮ ਪੀ ਮੰਗਾ ਪਾਗਾ ਵਾਲਿਓ ਇਧਰੋਂ ਫਿਰ ਬਾਬਾ ਦੀਪ ਸਿੰਘ ਜੀ ਅਰਦਾਸਾ ਸੋਧ ਕੇ ਤੁਰਦੇ ਨੇ ਇਧਰੋਂ ਜਹਾਨ ਖਾਨ ਨੂੰ ਪਤਾ ਲੱਗਦਾ ਹੈ ਐਦਾਂ ਬਾਬਾ ਦੀਪ ਦਾ ਜਥਾ ਐਦਾਂ ਆ ਰਿਹਾ ਹੈ ਉਹ ਵੀ ਸ਼ਹਿਰ ਤੋਂ ਬਾਹਰ ਦਾ ਗੋਲਵਰ ਦੇ ਹਸਤਾਨ ਤੇ ਫਿਰ ਫਿਰ ਆਮੋ ਸਾਹਮਣੀ ਉੱਥੇ ਮੁਕਾਬਲਾ ਹੁੰਦਾ ਹੈ ਜੋ ਬਾਬਾ ਜੀ ਦੀ ਖਾਲਸਾ ਫੌਜਾਂ ਨੇ ਬਾਬਾ ਜੀ ਦੇ ਨਾਲ ਜੋ ਸੂਰਮੇ ਨੇ ਅਗਾਹਾਂ ਹੋ ਕੇ ਲੜਦੇ ਨੇ ਇੱਕ ਵਾਰ ਜ਼ਾਲਮਾਂ ਨੇ ਗੁਰਮੁਖੋ ਭਜਨਾ ਪਾ ਦਿੱਤੀਆਂ ਇਹਨਾਂ ਨੇ ਫਿਰ ਜਹਾਂਕਰ ਬੋਲਿਆ ਕਹਿੰਦਾ ਗਾਹ ਹੋ ਕੇ ਲੜੋ ਕਿੰਨੀਆਂ ਫੌਜਾਂ ਤੁਸੀਂ ਤੁਸੀਂ ਇਹਨਾਂ ਚਾਰ ਪੰਜ ਗੁਣਾ ਵੱਧ ਜੇ ਅੱਗੇ ਹੋ ਕੇ ਲੜੋ ਉਹਨੇ ਫਿਰ ਜਹਾਦ ਦਾ ਨਾਰਾ ਮਾਰਿਆ ਜੀ ਜੋ ਜਹਾਦ ਦਾ ਨਾਰਾ ਮਾਰਿਆ ਫਿਰ ਮੁਗਲ ਫੌਜਾਂ ਤैमूर ਦੀਆਂ ਫੌਜਾਂ ਉਨਾਂ ਕੋਲ ਤੋਪਾਂ ਵੀ ਨੇ ਹਥਿਆਰ ਵੀ ਨਵੇਂ ਨੇ ਫਿਰ ਮੁਕਾਬਲਾ ਸ਼ੁਰੂ ਹੋ ਗਿਆ ਫਿਰ ਲੜਦਿਆਂ ਲੜਦਿਆਂ ਜੂਝੇ ਜੂਝਦਿਆਂ 95 ਸਾਲ ਉਮਰ ਹੈ ਉਦੋਂ ਬਾਬਾ ਨੂਦ ਸਿੰਘ ਜੀ ਦੀ ਜੋ ਮੀਰ ਜਥੇਦਾਰ ਨੇ ਜੂਝਦੇ ਆ ਜੂਝਦੇ ਆ ਜਿੱਥੇ ਅੱਜ ਸਤਾਨ ਬਾਬਾ ਜੀ ਦਾ ਮੇਰੇ ਬਾਬਾ ਨੂਦ ਸਿੰਘ ਦਾ ਸਤਾਨ ਬਣਿਆ ਤੁਹਾਨੂੰ ਪਤਾ ਤੰਤਾ ਰੋਡ ਤੇ ਹਰ ਗੱਡੀ ਉੱਤੇ ਕੋ ਲੋਕ ਜਾਂਦੀ ਹੈ ਹਰ ਕੋਈ ਨਮਸਕਾਰ ਕਰਕੇ ਜਾਂਦਾ ਹੈ ਗੁਰਮੁਖ ਜੂਝੇ ਅਜੂਝੇ ਉੱਥੇ ਬਾਬਾ ਨੋਹ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ ਫਿਰ 95 ਸਾਲ ਦੀ ਉਮਰ ਦੇ ਵਿੱਚ ਵੇਖੋ ਗੁਰਮੁਖੋ ਕਿਹੋ ਜਿਹਾ ਗੁਰੂਪਤੀ ਪਿਆਰ ਹੈ ਇਹ ਅੰਮ੍ਰਿਤ ਦੀ ਸ਼ਕਤੀ ਹੈ ਇਧਰੋਂ ਜ਼ਬਰਦਸਤ ਖਾਨ ਅੱਗੇ ਹੋਣ ਲੱਗਾ ਬਾਬਾ ਬਲਵੰਤ ਸਿੰਘ ਜੀ ਨੇ ਜ਼ਬਰਦਸਤ ਖਾਨ ਨੂੰ ਰੋਕਿਆ ਇੱਕੋ ਵਾਰ ਦੇ ਨਾਲ ਗੁਰਮੁਖੋ ਉਹਨੂੰ ਪਾੜ ਲਗਾ ਦਿੱਤਾ ਉਹਨੂੰ ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ ਬਾਬਾ ਸੱਜਣ ਸਿੰਘ ਵੀ ਲੜਦੇ ਪਏ ਨੇ ਬਾਬਾ ਦਿਆਲ ਸਿੰਘ ਵੀ ਲੜਦੇ ਪਏ ਨੇ ਬਾਬਾ ਅਜੀਤ ਸਿੰਘ ਖੰਡਾ ਗਰਦਾਰੇ ਨੇ ਜੂਈਆਂ ਜੂਈਆਂ ਬਾਬਾ ਬਲਵੰਤ ਸਿੰਘ ਦੀ ਛਿੜਿਆ ਜਾਮ ਪੀ ਗਏ ਬਾਬਾ ਸੱਜਣ ਸਿੰਘ ਵੀ ਛਿੜਿਆ ਜਾਮ ਪੀ ਗਏ ਬਾਬਾ ਹੀਰਾ ਸਿੰਘ ਵੀ ਛਿੜਿਆ ਜਾਮ ਪੀ ਗਏ ਬਾਬਾ ਦਿਆਲ ਸਿੰਘ ਵੀ ਛਿੜਿਆ ਜਾਮ ਪੀ ਗਏ ਹੋਰ ਬਿਆੰਤ ਗਰਮਖੋ ਗੁਰਸਿੱਖ ਸੂਰਮੇ ਜੋਦੇ ਸ਼ਹੀਦੇ ਜਾਮ ਪੀ ਗਏ ਅੱਜ ਵੀ ਕਦੇ ਤੁਸੀਂ ਜਾਓ ਨਾ ਬਾਬਾ ਨੋਦ ਸਿੰਘ ਦੀ ਸਮਾਦ ਜਿੱਥੇ ਬਾਬਾ ਨੋਦ ਸਿੰਘ ਦੀ ਸਮਾਦ ਹੈ ਨਾ ਉਹਦੇ ਕੋਲ ਅੱਗੇ ਪਿੰਡ ਬੜਪਾਲ ਹੈ ਜੀ ਉੱਥੇ ਉਸ ਸ਼ਹੀਦਾਂ ਦੇ ਸਤਨ ਅਦਵੀ ਬਣੇ ਹੋਏ ਨੇ ਤੁਹਾਡੇ ਜੋ ਕਈਆਂ ਨੂੰ ਪਤਾ ਕਈ ਨਾ ਪਤਾ ਹੋਵੇਗਾ ਉੱਥੇ ਜਾ ਕੇ ਕਦੀ ਦਰਸ਼ਨ ਕਰਿਓ ਇਧਰੋਂ ਟਾਲਾ ਸਾਹਿਬ ਵਾਲੇ ਸਥਾਨ ਤੇ ਫਿਰ ਜਦੋਂ ਬਾਬਾ ਦੀ ਲੜਦੇ ਲੜਦੇ ਪਹੁੰਚੇ ਫਿਰ ਜਹਾਨ ਖਾਨ ਗੁਰਮੁਖੋ ਸਾਹਮਣੇ ਹੋਇਆ ਕਈਆਂ ਜਮਾਲ ਖਾਨ ਲਿਖਿਆ ਕਈ ਜਹਾਨ ਖਾਨ ਲਿਖਿਆ ਜੀ ਚਲੋ ਜਹਾਨ ਖਾਨ ਸਾਹਮਣੇ ਹੋਇਆ ਉਹ ਆਖ ਲੱਗਾ ਉਹ ਬਾਬਾ ਦੀਪ ਸਿੰਘ ਜੀ ਮੈਂ ਤੁਹਾਨੂੰ ਵੰਗਾੜਦਾ ਵਾਂ ਸਿੱਧੇ ਹੋ ਕੇ ਮੇਰੇ ਨਾਲ ਮੁਕਾਬਲਾ ਕਰੋ ਪੱਗਾਂ ਵਲੇ ਵੇਖੋ ਜਹਾਨ ਖਾਨ ਦੀ ਉਮਰ ਹੈ 30 ਤੋਂ 35 ਸਾਲ ਦੇ ਵਿੱਚ ਪੜ ਜਵਾਨੀ ਹੈ ਜਹਾਨ ਖਾਨ ਦੀ ਉਮਰ ਇਹ ਵੀ ਜੋਦਾ ਹੈ ਜਰਨੈਲ ਹੈ ਜੋਦਾ ਜੋ ਵੇਗ ਜੀ ਨੇ ਬਾਬਾ ਦੀਪ ਸਿੰਘ ਮੰਗਾ ਰਿਆ ਹੈ ਤੋਂ ਵੀ ਜੋਦਾ ਇਧਰ ਬਾਬਾ ਦੀਪ ਸਿੰਘ ਜੀ ਉਮਰ ਹੈ ਗੁਰਮੁਖੋ ਤਕਰੀਬਨ 75 ਸਾਲ ਹੁਣ ਬਾਬਾ ਦੀਪ ਸਿੰਘ ਜੀ ਦਾ ਜਹਾਨ ਖਾਨ ਦਾ ਆਮੋ ਸਾਹਮਣੇ ਮੁਕਾਬਲਾ ਸ਼ੁਰੂ ਹੋ ਗਿਆ ਲੜਦਿਆਂ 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 ਇੱਕ ਐਸਾ ਸਾਂਝਾ ਵਾਰ ਹੋਇਆ ਇਧਰ ਜਹਾਨ ਖਾਨ ਦਾ ਸਿਰ ਵੀ ਗੁਰਮੁਖੋ ਧਰਤੀ ਤੇ ਡੇਗ ਪਿਆ ਤਾਂ ਬਾਬਾ ਦੀਪ ਸਿੰਘ ਦਾ ਪਵਿੱਤਰ ਸੀਸ ਵੀ ਧਰਤੀ ਤੇ ਡਿੱਗ ਪਿਆ। ਸਾਂਝੇ ਵਾਰ ਦੇ ਨਾਲ ਦੋਵਾਂ ਦੇ ਜਦੋਂ ਘਰ ਸੇਲਤ ਗਿਆ ਤੇ ਬਾਬਾ ਦੀਪ ਸਿੰਘ ਦਾ ਸੀਸ ਗਲ ਮੁਖ ਲੱਤ ਗਿਆ। ਕੋਲ ਇੱਕ ਸਿੰਘ ਨੇ ਆਖਿਆ ਬਾਬਾ ਜੀ ਤੁਸੀਂ ਆਖਿਆ ਸੀ ਹਰਿ ਮੰਦਰ ਸਾਹਿਬ ਨੂੰ ਆਜ਼ਾਦ ਕਰਾ ਕੇ ਜਾਲਮਾਨ ਨੂੰ ਉਤੋਂ ਕੱਢ ਕੇ ਪਾਪੀਆਂ ਨੂੰ ਕੱਢ ਕੇ ਫਿਰ ਮੈਂ ਸ਼ੀਧੀਆਂ ਜਾਮ ਪੀਵਾਂਗਾ। ਅਜੇ ਹਰਿ ਮੰਦਰ ਸਾਹਿਬ ਥੋੜੀ ਦੂਰ ਹੈ। ਮੈਂ ਕਈ ਵਾਰ ਸੋਚਦਾ ਜਹਾਨ ਖਾਨ ਦਾ ਸਿਰ ਲੱਤ ਗਿਆ ਉੱਥੇ ਮੜ ਗਿਆ ਉਹ ਵੇਖੋ ਧੰਨ ਬਾਬਾ ਦੀਪ ਸਿੰਘ ਜੀ ਜਦੋਂ ਸਿੰਘ ਨੇ ਆਖਿਆ ਨਾ ਬਾਬਾ ਜੀ ਤੁਸੀਂ ਪ੍ਰਣ ਕੀਤਾ ਸੀ ਤਾਂ ਬਾਬਾ ਜੀ ਨੇ ਫਿਰ ਖੱਬੀ ਤਲੀ ਦੇ ਆਪਣਾ ਸੀਸ ਛਾਇਆ ਤੇ ਸੱਜੇ ਹੱਥ ਨਾਲ ਖੰਡਾ ਵੜਿਆ ਤੇ ਫਿਰ ਜਾਲਮਾਂ ਨਾਲ ਲੜਦੇ ਨੇ ਵਿਆਰੀਆਂ ਨੂੰ ਭਜਰਾ ਪਾ ਰਹੇ ਨੇ ਜਦੋਂ ਵੇਖਿਆ ਵੈਰੀਆਂ ਨੇ ਇਦਾਂ ਸੀਸ ਜੱਥੇ ਵਾਲੇ ਲੜੀ ਜਾ ਰਹੇ ਨੇ ਵਿਆਰੀਆਂ ਦੇ ਭਜਰਾਂ ਪੈਣੇ ਸ਼ੁਰੂ ਹੋ ਗਈਆਂ ਸੁਰਾ ਸੋ ਪਹਿਚਾਨੀਏ ਸੁਰਾ ਸੋ ਪਹਿਚਾਨੀਏ ਸੁਰਾ ਸੋ ਪਹਿਚਾਨ ਗੱਜ ਕੇ ਸੁਰਾ ਸੋ ਪਹਿਚਾਨੀਏ ਜੁਲਰੇ ਦੀਨ ਕੇ ਕੱਟ ਮਰੇ ਬੁਰਜਾ ਬੁਰਜਾ ਕੱਟ ਮਰੇ ਬੁਰਜਾ ਬੁਰਜਾ ਕੱਟ ਮਰੇ ਬੁਰਜਾ ਬੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਕਬੂ ਨਾ ਛਾੜੇ ਖੇਤ ਕਬੂ ਨਾ ਛਾੜੇ ਖੇਤ ਕਬੂ ਨਾ ਸੁਣ ਤੰਤਨ ਬਾਬਾ ਦੀਪ ਸਿੰਘ ਜੀ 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 ਔਰਜਾਪੁਰਜਾ ਕੱਟ ਮਰੇ ਪੁਰਜਾ ਪੁਰਜਾ ਕੱਟ ਮਰੇ ਪੁਰਜਾ ਪੁਰਜਾ ਕੱਟ ਮਰੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ ਕਬੂ ਨਾ ਛਾਡੇ ਖੇਤ ਕਬੂ ਨਾ ਛਾਡੇ ਖੇਤ ਕਬੂ ਨਾ ਛਾੜੇ ਖੇਤ ਗਗਨ ਦਾ ਮੰਮਾ ਬਾਜਿਓ ਪਰਿਓ ਨਿਸ਼ਾਨੇ ਕਾਓ ਖੇਤ ਜੋ ਮੰਡਿਓ ਸੂਰਮਾ ਅਬ ਜੁਜਨ ਕੋ ਦਾਓ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਅਗੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਅੱਖੋ ਪਿਆਜ ਧੰਤਨ ਬਾਬਾ ਦੀਪ ਸਿੰਘ ਫੇਰ ਅੱਖੋ ਜੀ ਧੰਤਨ ਬਾਬਾ ਦੀਪ ਅੱਜ ਖਬੀਤ ਲਈ ਦਾ ਸੀਸ ਹੈ ਸਜੇ ਹੱਥ ਖੰਡਾ ਹੈ ਬਾਬਾ ਜੀ ਵੈਰੀ ਨੂੰ ਭਜਰਾ ਪਾ ਰਹੇ ਨੇ ਵੈਰੀ ਭਜਦੇ ਜਾ ਰਹੇ ਨੇ ਸਾਡਾ ਇਤਿਹਾਸ ਕਹਿੰਦਾ ਐਡੀ ਸਪੀਡ ਨਾਲ ਵੈਰੀ ਭਜੇ ਕੁਝ ਮਰ ਗਏ ਉੱਥੇ ਮਾਰੇ ਗਏ ਬਾਬਾ ਜੀ ਦੇ ਖੰਡੇ ਦੇ ਨਾਲ ਜਿਹੜੇ ਬਜੇ ਉਹ ਐਡੀ ਸਪੀਡ ਨਾਲ ਭਜੇ ਕਿਸੇ ਪੁੱਛਿਆ ਵੀ ਭਜਦੇ ਕਿਉਂ ਜਾ ਰਹੇ ਹੋ ਕਹਿੰਦੇ ਲਾਹੌਰ ਤੱਕ ਭਜਦੇ ਗਏ ਤੇ ਮੁਰਮੜ ਕੇ ਪਿੱਛੇ ਵਿੰਦੇ ਸੀ ਕਿਤੇ ਬਾਬਾ ਜੀ ਤੁਸੀਂ ਸਾਡੇ ਪਿੱਛੇ ਤੇ ਨਹੀਂ ਆ ਰਹੇ ਫਿਰ ਮੋੜ ਬਣ ਵੇਂ ਕਿਤੇ ਭਜਦੇ ਕੋ ਭੇਜੇ ਕਿਤੇ ਜਿੰਦਿਆਂ ਦੇ ਨਾਲ ਲੜੀਏ ਤੇ ਮਰਿਆਂ ਦੇ ਨਾਲ ਕੌਣ ਲੜੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿੰਦੇ ਜਿੰਦਿਆਂ ਦੇ ਨਾਲ ਅਸੀਂ ਲੜ ਸਕਦੇ ਆ ਪਰ ਇੱਥੇ ਤਾਂ ਅਸੀਂ ਖਾਲਸਾ ਫੌਜਾਂ ਵੇਖੀਆਂ ਬਾਬਾ ਦੀਪ ਸਿੰਘ ਵਰਗੇ ਵੇਖੇ ਖੱਬੀ ਤਲੀ ਦੇ ਸੀਸ ਸਜੇ ਹੱਥ ਖੰਡਾ ਤਾਂ ਵੀ ਲੜਦੇ ਪਏ ਨੇ ਹੁਣ ਮਰਿਆਂ ਦੇ ਨਾਲ ਕੌਣ ਲੜੇ ਜਿੰਦਿਆਂ ਦੇ ਨਾਲ ਅਸੀਂ ਲੜ ਸਕਦੇ ਆ ਪਰ ਮਰਿਆਂ ਨਾਲ ਕਿਵੇਂ ਲੜੀਏ ਅੱਪਾ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਨੇ ਬਾਟੇ ਤੇ ਕੀ ਘੋਲ ਕੇ ਇਹਨਾਂ ਨੂੰ ਪਿਆ ਦਿੱਤਾ ਹੈ ਪਾਗਾ ਵਾਲਿਓ ਫਿਰ ਬਾਬਾ ਦੀਪ ਸਿੰਘ ਜੀ ਲੜਦੇ ਆ ਲੜਦੇ ਆ ਜਦੋਂ ਸਾਰੇ ਜ਼ਾਲਿਮਾਂ ਨੂੰ ਵੈਰੀ ਨੂੰ ਭਜਨਾ ਪਾਤੀਆ ਬਾਬਾ ਦੀਪ ਸਿੰਘ ਨੇ ਫਿਰ ਗੁਰੂ ਰਾਮਦਾਸ ਦੇ ਘਰਪੜ ਕਲਮਾ ਚ ਪਹੁੰਚੇ ਬੜੇ ਆਦਬ ਸਤਕਾਰ ਦੇ ਨਾਲ ਬਾਬਾ ਜੀ ਨੇ ਆਪਣਾ ਪਵਿੱਤਰ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਪੇਟਾ ਕਰ ਦਿੱਤਾ ਫਿਰ ਉੱਥੇ ਬੜਕਲਮਾ ਦੇ ਵਿੱਚ ਆਪਣਾ ਪਵਿੱਤਰ ਸੀਸ ਪੇਟਾ ਕਰਕੇ ਉੱਥੇ ਬਾਬਾ ਜੀ ਨੇ ਵਸ਼ੀਲੀ ਦਾ ਜਾਮ ਪੀਤਾ ਮੈਂ ਅਕਸਰ ਤੁਹਾਨੂੰ ਇੱਕ ਬੇਨਤੀ ਕਰਦਾ ਨੱਥ ਭੱਗਾ ਵਾਲਿਓ ਜਦੋਂ ਅਸੀਂ ਸਾਰੇ ਰਲ ਮਿਲ ਕੇ ਬਾਬਾ ਦੀਪ ਸਿੰਘ ਨੂੰ ਧੰਨ ਆਖਦੇ ਆ ਨਾ ਗੁਰੂ ਰਾਮਦਾਸ ਜੀ ਤਾਂ ਬੜੇ ਹੀ પ્રસન્ન ਹੁੰਦੇ ਜੀ ਸਤਿਗੁਰੂ ਬੜੇ ਖੁਸ਼ ਹੁੰਦੇ ਨੇ ਕਿਉਂ ਗੁਰੂ ਰਾਮਦਾਸ ਜੀ ਕਹਿੰਦੇ ਨੇ ਫਿਰ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ ਕਰਾਮ ਸ਼ਾਦੀ ਦੇਖ ਲੈ ਕੇ ਕੋਈ ਮੇਰੇ ਦਰ ਤੇ ਆਉਂਦਾ ਹੈ ਤੇ ਮੱਲਾ ਸਾਹਿਬ ਲੈ ਕੇ ਕੋਈ ਪਦਾਰਥ ਮੇਰੇ ਦਰ ਤੇ ਲੈ ਕੇ ਆਉਂਦਾ ਹੈ ਸਤਿਗੁਰੂ ਇੰਨੇ પ્રસન્ન ਹੁੰਦੇ ਨੇ ਸਾਧਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਕੋਈ ਮੇਰੇ ਦਰ ਤੇ ਲੰਗੜਾਂ ਦੀ ਰਸਤਾ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਮੱਲਾ ਸਾਹਿਬ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਪਦਾਰਥ ਲੈ ਕੇ ਆਉਂਦਾ ਹੈ ਕੋਈ ਮੇਰੇ ਦਰ ਤੇ ਕਰਾਮਸ਼ਾਹ ਦੇਖ ਲੈ ਕੇ ਆਉਂਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸ ਹੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਅੱਜ ਤੱਕ ਦਾ ਬੜੇ ਪ੍ਰਸੰਨ ਹੁੰਦੇ ਨੇ ਜੇ ਦੋਸਤੀ ਪਿਆਰ ਦੇ ਨਾਲ ਆਖਦੇ ਆ ਪਿਆਰ ਦਾਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਤੇ ਰੱਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਅੱਜ ਹਰ ਪਾਸੇ ਬਾਬਾ ਦੀਪ ਸਿੰਘ ਦੀ ਜੈ ਜੈਕਾਰ ਹੋ ਰਹੀ ਜੈ ਜੈਕਾਰ ਇਹ ਅਨੋਖੀ ਸ਼ਹਾਦਤ ਸੀ ਗੁਰਮਖੋ ਅਨੋਖੀ ਸ਼ਹਾਦਤ ਬਾਬਾ ਦੀਪ ਸਿੰਘ ਜੀ ਦੀ